44 ਟ੍ਰੈਫਿਕ ਪੁਆਇੰਟਸ ਜਿਹੜੇ ਹੈ, ਉਹ ਆਇਡੈਂਟੀਫਾਈ ਕੀਤੇ ਗਏ ਹੈ। 17 ਰੋਡਸ ਆਇਡੈਂਟੀਫਾਈ ਕੀਤੀ ਗਈ ਹੈ। ਉਹ ਰੋਡਸ ਇੱਦਾਂ ਦੀ ਹੈ ਜਿੱਥੇ ਬਿਲਕੁਲ ਹੀ ਚੋਕ ਪੁਆਇੰਟਸ ਹੁੰਦੇ ਸੀਗੇ। ਉੱਦਾਂ ਦੀ ਜਗ੍ਹਾ ਜਿੱਥੇ ਰਾਤ ਨੂੰ ਹੁੱਲੜਬਾਜ਼ੀ ਹੁੰਦੀ ਹੈ, ਮੁੰਡੇ ਖੁੰਡੇ ਬਹਿ ਕੇ ਸ਼ਰਾਬ ਪੀਂਦੇ ਹੈ, ਦਾਰੂ ਪੀਂਦੇ ਹੈ, ਉਸ ਤੋਂ ਬਾਅਦ ਰੇਸਿੰਗ ਕਰਦੇ ਹੈ, ਆਉਂਦੇ ਜਾਂਦੇ ਵਾਲਿਆਂ ਨੂੰ ਤੰਗ ਕਰਦੇ ਹੈ, ਜਾਂ ਹੈਪਹਜ਼ਰਡ ਪਾਰਕਿੰਗ ਜਿੱਥੇ ਵੀ ਸੀਗੀ, ਉਹ ਇੰਪਰੂਵ ਕੀਤੀ ਗਈ।
ਲੁੱਟਾਂ ਖੋਹਾਂ, ਸਨੈਚਿੰਗ, ਇਹਨਾਂ ਚੀਜ਼ਾਂ ਤੋਂ ਬੜਾ ਲੋਕ ਇਸ ਵੇਲੇ ਡਰੇ ਹੋਏ ਨੇ, ਅਨਸੇਫ ਮਹਿਸੂਸ ਕਰਦੇ ਨੇ। ਇਹ ਟਰੈਕ ਹੋ ਰਹੇ ਨੇ ਲੋਕ, ਹੈ ਕੌਣ?
ਇਹ ਟਰੈਕ ਹੁੰਦੇ ਹੈ, ਕੁਝ ਕ੍ਰੋਨਿਕ ਹੁੰਦੇ ਹੈ, ਜੇਲ੍ਹ ਤੋਂ ਬਾਹਰ ਆਉਂਦੇ ਹੈ, ਫਿਰ ਦੁਬਾਰਾ ਕਰਦੇ ਹੈ, ਆਇਡੈਂਟੀਫਾਈਡ ਹੈ।
ਜੇਕਰ ਤੁਸੀਂ ਵੀ ਘਰੋਂ ਬਾਹਰ ਨਿਕਲਣ ਲੱਗੇ ਖੁਦ ਨੂੰ ਅਨਸੇਫ ਮਹਿਸੂਸ ਕਰਦੇ ਹੋ ਜਾਂ ਤੁਹਾਨੂੰ ਵੀ ਲੁੱਟਾਂ ਖੋਹਾਂ ਜਾਂ ਚੋਰੀ ਦੀਆਂ ਵਾਰਦਾਤਾਂ ਤੋਂ ਡਰ ਲੱਗਦਾ ਹੈ ਜਾਂ ਤੁਸੀਂ ਵੀ ਜਲੰਧਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆਵਾਂ ਤੋਂ ਪਰੇਸ਼ਾਨ ਰਹਿੰਦੇ ਹੋ, ਤਾਂ ਬੇਫਿਕਰ ਹੋ ਜਾਓ। ਜਲੰਧਰ ਪੁਲਿਸ ਦੇ ਵੱਲੋਂ ਇੱਕ ਮਾਸਟਰ ਪਲਾਨ ਤਿਆਰ ਕੀਤਾ ਗਿਆ, ਜਿਹਦੇ ਨਾਲ ਇਹ ਸਾਰੀਆਂ ਸਮੱਸਿਆਵਾਂ ਤੋਂ ਤੁਹਾਨੂੰ ਨਿਜਾਤ ਮਿਲੇਗੀ। ਕੀ ਹੈਗਾ ਮਾਸਟਰ ਪਲਾਨ, ਸਾਰੀ ਗੱਲਬਾਤ ਕਰਦੇ ਆ। ਮੇਰੇ ਨਾਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਸਰ, ਸਭ ਤੋਂ ਪਹਿਲਾਂ ਸਵਾਗਤ jagbani ਤੇ।
Thank you ਜੀ, thank you.
ਪਹਿਲਾ ਸਵਾਲ ਇਹੀ ਕਿ ਜਿਹੜੀਆਂ ਚੀਜ਼ਾਂ ਦਾ ਮੈਂ ਜ਼ਿਕਰ ਕੀਤਾ, ਲੋਕ ਪਰੇਸ਼ਾਨ ਨੇ ਇਹਨਾਂ ਚੀਜ਼ਾਂ ਤੋਂ, ਪਲਾਨ ਕੀ ਹੈਗਾ, ਕਿਵੇਂ ਲੋਕਾਂ ਨੂੰ ਰਾਹਤ ਮਹਿਸੂਸ ਹੋਏਗੀ?
ਦੇਖੋ, ਇੱਕ ਸੇਫ ਸਿਟੀ ਪ੍ਰੋਟੋਕਾਲ ਕਹਿ ਲਓ ਜਾਂ ਸੇਫ ਸਿਟੀ ਪ੍ਰੋਜੈਕਟ ਜਿਹੜਾ ਹੈ, ਉਹ ਲਾਂਚ ਕੀਤਾ ਗਿਆ ਹੈ। ਉਹਦੇ ਕਾਫੀ ਕੰਪੋਨੈਂਟਸ ਹੈ, ਬੇਸਿਕਲੀ 5 ਕੰਪੋਨੈਂਟਸ। ਜਿਸ ਚੀਜ਼ ਨਾਲ ਪਬਲਿਕ ਇਫੈਕਟ ਹੁੰਦੀ ਹੈ, ਜਿਹੜੀ ਉਹ ਸਿਰਫ 20% ਪੁਲਿਸਿੰਗ ਦੇਖਦੀ ਹੈ, ਜਿਵੇਂ ਟ੍ਰੈਫਿਕ ਹੋ ਗਈ, ਪੈਟੀ ਕ੍ਰਾਈਮ ਹੋ ਗਿਆ, ਈਵ ਟੀਜ਼ਿੰਗ ਹੋ ਗਈ, ਵਾਇਲੇਸ਼ਨ ਹੋ ਗਈ, ਹੁੱਲੜਬਾਜ਼ੀ ਹੋ ਗਈ, ਉਸ ਨੂੰ ਆਪਾਂ ਟੱਚ ਕੀਤਾ ਹੈ ਤੇ ਫਰਸਟ ਫੇਜ਼ ਆਪਾਂ ਲਾਂਚ ਕਰ ਚੁੱਕੇ ਹਾਂ ਤੇ ਉਹਨੂੰ ਸਸਟੇਨ ਕੀਤਾ ਜਾ ਰਿਹਾ ਹੈ। 4 ਹਫ਼ਤੇ ਦੀ ਇਹ ਪਲਾਨਿੰਗ ਹੈ। ਕ੍ਰਾਈਮ ਮੈਪਿੰਗ ਕੀਤੀ ਗਈ, ਸ਼ਹਿਰ ਦੇ ਚੋਕ ਪੁਆਇੰਟਸ ਆਇਡੈਂਟੀਫਾਈ ਕੀਤੇ ਗਏ, ਹਾਈ ਫੁੱਟਫਾਲ ਵਾਲੇ ਏਰੀਆਜ਼ ਆਇਡੈਂਟੀਫਾਈ ਕੀਤੇ ਗਏ, ਪੀਕ ਆਵਰਸ ਉਹ ਆਇਡੈਂਟੀਫਾਈ ਕੀਤੇ ਗਏ, ਈਵ ਟੀਜ਼ਿੰਗ ਕਿੱਥੇ ਹੁੰਦੀ ਹੈ, ਸਕੂਲ ਕਾਲਜਸ ਕਿੱਥੇ ਕਿੱਥੇ ਹਨ, ਇਹ ਸਾਰਾ ਆਇਡੈਂਟੀਫਾਈ ਕਰਕੇ all components, traffic, PCR, police stations, ਇਹਨਾਂ ਦੀ ਡਿਊਟੀਆਂ, ਐਗਜ਼ੈਕਟ ਡਿਊਟੀਆਂ ਐਂਡ ਸੁਪਰਵਿਜ਼ਨ ਕਿਵੇਂ ਹੋਣੀ ਹੈ, ਉਹ ਇੱਕ ਸਟੈਂਡਿੰਗ ਆਪਰੇਟਿੰਗ ਪ੍ਰੋਸੀਜਰ ਬਣਾਇਆ ਗਿਆ ਤੇ ਉਹ ਇੰਪਲੀਮੈਂਟ ਆਪਾਂ ਕਰ ਰਹੇ ਹਾਂ ਤੇ ਇੰਪਲੀਮੈਂਟ ਕਰਦੇ ਹੋਏ 10 ਦਿਨ ਹੋ ਗਏ ਤੇ ਇਹ ਜਾਰੀ ਰਹੂਗਾ।
ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਕੀ ਕੁਝ ਨਵਾਂ ਕੀਤਾ ਗਿਆ?
ਦੇਖੀਏ, ਟ੍ਰੈਫਿਕ ਨੂੰ ਜਿਵੇਂ ਮੈਂ ਕਿਹਾ ਤੁਹਾਨੂੰ ਕਿ ਚੋਕ ਪੁਆਇੰਟਸ ਹੋ ਗਏ, ਵਨ ਵੇਜ਼ ਕਿੱਥੇ ਕਿੱਥੇ ਹੋ ਸਕਦੇ ਹੈ, ਪੀਕ ਆਵਰਸ 2 ਤੋਂ 3 ਮੰਨ ਲਓ ਸਕੂਲ ਹੈ, ਕਾਲਜ ਹੈ, ਪੀਕ ਆਵਰਸ ਹੈ, ਤੇ ਸਭ ਤੋਂ ਪਹਿਲਾਂ ਤਾਂ ਪਲਾਨ ਕਰਕੇ ਮੈਨ ਪਾਵਰ ਟ੍ਰੈਫਿਕ ਦੀ ਇਨਕਰੀਜ਼ ਕੀਤੀ ਗਈ। ਨੰਬਰ 2, PCR ਤੇ ਟ੍ਰੈਫਿਕ ਨੂੰ ਇੰਟੀਗ੍ਰੇਟ ਕਰਕੇ ਤੇ ਕੰਟਰੋਲ ਰੂਮ ਨੂੰ ਵੀ ਨਾਲ ਇੰਟੀਗ੍ਰੇਟ ਕਰਕੇ ਐਮਰਜੈਂਸੀ ਰਿਸਪੌਂਸ ਸਿਸਟਮ ਬਣਾਇਆ ਗਿਆ ਜੀ।
ਕਿ ਮੁਲਾਜ਼ਮ ਜਿਹੜੇ ਪੀਸੀਆਰ ਦੇ ਹੈ, ਲੋੜ ਪੈਣ ਤੇ ਉਹ ਟ੍ਰੈਫਿਕ ਦੀ ਡਿਊਟੀ ਵੀ ਕਰਨ। 44 ਟ੍ਰੈਫਿਕ ਪੁਆਇੰਟਸ ਜਿਹੜੇ ਹੈ, ਉਹ ਆਇਡੈਂਟੀਫਾਈ ਕੀਤੇ ਗਏ ਹੈ। 17 ਰੋਡਸ ਆਇਡੈਂਟੀਫਾਈ ਕੀਤੀ ਗਈਆਂ। ਉਹ ਰੋਡਸ ਇਦਾਂ ਦੀਆਂ ਹੈ ਜਿੱਥੇ ਬਿਲਕੁਲ ਹੀ ਚੋਕ ਪੁਆਇੰਟਸ ਹੁੰਦੇ ਸੀਗੇ, people used to feel unsafe, horn ਵੱਜਦੇ ਸੀਗੇ। ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੱਕ ਅਗਰ ਜਿਹੜਾ ਟਰੈਵਲ ਟਾਈਮ ਹੈ ਉਹ ਸਿਰਫ 2 ਮਿੰਟ ਹੈ, ਉੱਥੇ 20 ਮਿੰਟ ਲੱਗਦੇ ਸੀਗੇ। ਉਹ ਆਇਡੈਂਟੀਫਾਈ ਕੀਤੇ ਗਏ। ਉੱਦਾਂ ਦੀ ਜਗ੍ਹਾ ਜਿੱਥੇ ਰਾਤ ਨੂੰ ਹੁੱਲੜਬਾਜ਼ੀ ਹੁੰਦੀ ਹੈ, ਮੁੰਡੇ ਖੁੰਡੇ ਬਹਿ ਕੇ ਸ਼ਰਾਬ ਪੀਂਦੇ ਹੈ, ਦਾਰੂ ਪੀਂਦੇ ਹੈ, ਉਸ ਤੋਂ ਬਾਅਦ ਰੇਸਿੰਗ ਕਰਦੇ ਹੈ, ਆਂਦੇ ਜਾਂਦੇ ਵਾਲਿਆਂ ਨੂੰ ਤੰਗ ਕਰਦੇ ਹੈ, ਜਾਂ ਹੈਪਹਜ਼ਰਡ ਪਾਰਕਿੰਗ ਜਿੱਥੇ ਵੀ ਸੀਗੀ, ਉਹ ਇੰਪਰੂਵ ਕੀਤੀ ਗਈ ਤੇ ਤੁਸੀਂ ਫਰਕ ਦੇਖ ਹੀ ਰਹੇ ਹੋ।
ਅੱਛਾ, ਜਿਵੇਂ ਟ੍ਰੈਫਿਕ ਲਾਈਟ ਜਦੋਂ ਆਉਂਦੀ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਨੇ, ਪਰ ਕੁਝ ਕੁ ਲੋਕਾਂ ਦੇ ਕਾਰਨ ਟ੍ਰੈਫਿਕ ਦੀ ਸਮੱਸਿਆ ਦੇ ਵਿੱਚ ਬਾਕੀ ਲੋਕ ਵੀ ਫਸ ਜਾਂਦੇ ਨੇ। ਅਜਿਹੇ ਲੋਕ ਜਿਹੜੇ ਰੋਂਗ ਲਾਈਟ ਦੇ ਉੱਪਰੋਂ ਕ੍ਰੋਸ ਕਰਦੇ ਨੇ, ਉਹਨਾਂ ਦੇ ਆਟੋਮੈਟਿਕ ਚਲਾਨ ਨੂੰ ਲੈ ਕੇ ਕੋਈ ਅੱਗੇ ਪ੍ਰੋਸੈਸ ਚੱਲਿਆ?
ਇਹ ਮੈਂ ਤੁਹਾਨੂੰ ਨੈਕਸਟ ਬਰੀਫਿੰਗ, ਅੱਜ ਤੋਂ 10 ਦਿਨ ਬਾਅਦ ਜਾਂ ਹਫਤੇ ਬਾਅਦ ਮੈਂ ਬਰੀਫ ਕਰਾਂਗਾ। ਇਹਦਾ ਵੀ ਪਲਾਨ ਰੈਡੀ ਹੈ, ਬਟ ਮੇਰਾ ਮੰਨਣਾ ਹੈ ਕਿ ਆਪਾਂ ਨਾ ਵਿਦ ਫੇਜ਼ਸ ਇੰਪਲੀਮੈਂਟ ਕਰੀਏ। ਫੇਜ਼ਸ ਇਸ ਲਈ ਇੰਪਲੀਮੈਂਟ ਕਰੀਏ ਕਿਉਂਕਿ ਇੱਕ ਤਾਂ ਇੰਪਲੀਮੈਂਟੇਸ਼ਨ ਦੀ ਸਸਟੇਨੇਬਿਲਿਟੀ ਹੁੰਦੀ ਹੈ, ਨੰਬਰ 2 ਕੋਈ ਵੀ ਚੀਜ਼ ਇੰਪਲੀਮੈਂਟ ਤਾਂ ਹੀ ਕੀਤੀ ਜਾਂਦੀ ਹੈ ਜਦ ਤੁਹਾਡੇ ਕੋਲ ਐਪਰੋਪ੍ਰੀਏਟ ਰਿਸੋਰਸਸ ਹੋਣ, ਪਲੈਨਿੰਗ ਹੋ। ਪਲੈਨਿੰਗ ਹੋ ਚੁੱਕੀ ਹੈ, ਰਿਸੋਰਸਸ ਆਪਾਂ ਐਡ ਆਨ ਕਰ ਚੁੱਕੇ ਹਾਂ। ਫਰਸਟ ਫੇਜ਼ ਜਿਹੜਾ ਹੈ ਉਹ ਇੰਪਲੀਮੈਂਟ ਹੋ ਚੁੱਕਾ ਹੈ, ਇਹਦੇ ਰਿਜ਼ਲਟਸ ਆਣੇ ਸ਼ੁਰੂ ਹੋ ਗਏ ਹੈ। ਜਦ ਇਹ ਬਿਲਕੁਲ ਹੀ ਪ੍ਰੋਪਰ ਸਿਸਟਮਿਕ ਢੰਗ ਨਾਲ ਚੱਲਣਾ ਸ਼ੁਰੂ ਹੋ ਜਾਏਗਾ, ਸੈਕੰਡ ਫੇਜ਼ ਹਫਤਾ 10 ਦਿਨ ਚ ਆਪਾਂ ਇੰਪਲੀਮੈਂਟ ਕਰ ਦਾਂਗੇ।
ਰੇਹੜੀਆਂ ਨੂੰ ਲੈ ਕੇ ਬੜੀ ਚਰਚਾ ਹੋਈ ਪਿਛਲੇ ਦਿਨੀ। ਤੁਸੀਂ ਇਹ ਫੈਸਲਾ ਲਿਆ ਕਿ ਰੇਹੜੀਆਂ ਸਾਈਡ ਕਰਵਾਈਏ ਤਾਂ ਜੋ ਟ੍ਰੈਫਿਕ ਸਮੱਸਿਆ ਜਿਹੜੀ ਹੈ ਥੋੜੀ ਜਿਹੀ ਰਾਹਤ ਲੋਕਾਂ ਨੂੰ ਮਿਲੇ। ਇਹਦਾ ਕਿੰਨਾ ਕੁ ਰਿਜ਼ਲਟ ਤੁਹਾਨੂੰ ਮਿਲਿਆ ਹੁਣ?
ਰਿਜ਼ਲਟ ਤਾਂ ਬਹੁਤ ਹੈ ਜੀ। ਵੈਂਡਿੰਗ ਜ਼ੋਨਸ ਕਾਰਪੋਰੇਸ਼ਨ ਹੁਣ ਡਿਕਲੇਅਰ ਕਰਨ ਵਾਲੀ ਹੈ। ਵੈਂਡਿੰਗ 7000 ਰੇੜੀ ਫੜੀ ਵਾਲੇ ਜੋ ਹੈ, ਇਹ ਕਮਿਸ਼ਨਰ ਸਾਹਿਬ, ਮਿਊਨਿਸਪਲ ਕਮਿਸ਼ਨਰ ਸਾਹਿਬ ਬਰੀਫ ਕਰਨਗੇ ਪ੍ਰੈਸ ਨੂੰ, ਉਹ ਆਇਡੈਂਟੀਫਾਈ ਹੋ ਗਏ ਹੈ। ਉੱਥੇ ਆਰਓ ਵੀ ਲੱਗਣਗੇ, ਉੱਥੇ ਲਾਈਟਿੰਗ ਵੀ ਹੋਗੀ, ਉੱਥੇ ਪਾਰਕਿੰਗ ਵੀ ਹੋਗੀ। ਜਿਵੇਂ ਸਾਡੀ ਭੈਣਾਂ ਸਬਜ਼ੀ ਲੈਣੇ ਨਿਕਲਣ, ਉਹ ਗੱਡੀ ਵਧੀਆ ਜੀ ਜਗ੍ਹਾ ਹੈ, ਉੱਥੇ ਆਰਗੇਨਾਈਜ਼ਡ ਪਾਰਕਿੰਗ ਕੀਤੀ, ਝੋਲਾ ਲਿੱਤਾ, ਆਪਣੀ ਸਬਜ਼ੀ ਲਿੱਤੀ। ਉੱਥੇ ਪੀਸੀਆਰ ਵੀ ਖੜੀ ਹੈ, ਲਾਈਟਿੰਗ ਵੀ ਹੈ, ਤਰਤੀਬਵਾਰ ਰੇੜੀਆਂ ਵੀ ਲੱਗੀਆਂ ਹੋਈਆਂ, ਟਰਾਲੀਆਂ ਵੀ ਲੱਗੀਆਂ ਹੋਈਆਂ। It gives an organized look ਕਿ ਸ਼ਹਿਰ 'ਚ ਕੋਈ ਲਾਅ ਐਂਡ ਆਰਡਰ ਹੈ, ਲਾਅਲੈਸਨੈਸ ਨਹੀਂ ਹੈ। ਹੁਣ ਤੁਸੀਂ ਦੇਖੋ, ਇੱਕ ਤਾਂ ਇਹ ਹੈ, ਦੂਜਾ ਹੈ ਕਿ ਇੱਕ ਰੋਡ ਹੈ, ਉੱਥੇ ਪਾਰਕਿੰਗ ਦੀ ਜਗ੍ਹਾ ਨਹੀਂ ਹੈ, ਲੋਕ ਪਾਰਕਿੰਗ ਕਿਤੇ ਕਰ ਰਹੇ ਹੈ, ਪਿੱਛੇ ਹਾਰਨ ਵੱਜ ਰਹੇ ਹੈ, ਫਿਰ ਕੋਈ ਚੀਜ਼ ਲੈ ਰਹੇ ਹੈ, ਕੋਈ ਪਰਸ ਖੋਇਆ ਜਾ ਰਿਹਾ ਹੈ। ਤੁਸੀਂ ਦੇਖੋ ਕਿ ਜਿਹੜੀ ਇਹ 17 ਰੋਡਸ ਆਪਾਂ ਆਇਡੈਂਟੀਫਾਈ ਕੀਤੀਆਂ ਹੈ ਤੇ ਉੱਥੇ ਆਪਾਂ ਨੋ ਟੋਲਰੈਂਸ ਜ਼ੋਨ ਬਣਾਏ ਹੈ, ਇੱਥੇ ਟੋਟਲ ਪੈਟੀ ਕ੍ਰਾਈਮ ਖਤਮ ਹੀ ਹੋ ਗਿਆ ਹੈ। ਜਿਹੜੇ ਇੱਕੇ ਦੁੱਕੇ ਕ੍ਰਾਈਮ ਹੁੰਦੇ, crime is normal in the society, petty crime ਹੁੰਦਾ ਰਹਿੰਦਾ ਹੈ। ਇੰਪੋਰਟੈਂਟ ਚੀਜ਼ ਇਹ ਹੈ ਕਿ ਕ੍ਰਾਈਮ ਟਰੇਸ ਹੋ ਤੇ ਜਿੰਨਾ ਹੋ ਸਕੇ ਕ੍ਰਾਈਮ ਨੂੰ ਪ੍ਰੀਵੈਂਟ ਵੀ ਕੀਤਾ ਜਾਵੇ। ਪ੍ਰੀਵੈਂਸ਼ਨ ਕਿਵੇਂ ਹੁੰਦੀ ਹੈ? ਵਿਜ਼ਿਬਿਲਿਟੀ ਆਫ ਫੋਰਸ ਨਾਲ। ਹੁਣ ਤੁਸੀਂ ਦੇਖੋ, 44 ਟ੍ਰੈਫਿਕ ਪੁਆਇੰਟਸ, ਪਹਿਲਾਂ ਪਹਿਲਾਂ ਕੁਝ 26 ਟ੍ਰੈਫਿਕ ਪੁਆਇੰਟਸ ਸੀਗੇ, ਹੁਣ ਆਪਾਂ 44 ਕਰਤੇ ਹਾਂ। ਪਹਿਲਾਂ 30% ਆਫ ਪੀਸੀਆਰ ਜਿਹੜੀ ਹੈ ਉਹ ਆਪਾਂ ਇਨਕਰੀਜ਼ ਕਰਤੀ ਹੈ ਤੇ ਟ੍ਰੈਫਿਕ ਦਾ ਤੇ ਪੀਸੀਆਰ ਦੀ ਵਿਜ਼ਿਬਿਲਿਟੀ ਜਿਹੜੀ ਹੈ ਉਹ ਵਧੀ ਹੈ। ਜਿਵੇਂ ਨਿਊ ਇਅਰਸ ਦੀ ਈਵ ਸੀਗੀ, ਨਿਊ ਇਅਰ ਤੁਸੀਂ ਦੇਖੋ ਕਿ ਪਿਛਲੇ, ਮੈਨੂੰ ਤਾਂ ਇਹੀ ਫੀਡਬੈਕ ਹੈ, ਪਿਛਲੇ 10 ਸਾਲ ਇੰਨਾ ਆਰਗੇਨਾਈਜ਼ਡ ਨਿਊ ਇਅਰ ਨਹੀਂ ਮਨਾਇਆ ਗਿਆ। ਸਾਡੀ ਜਿਹੜੀ ਲੇਡੀ ਆਫਸਰਸ ਹੈ 200 ਦੇ ਕਰੀਬ, ਉਹ ਰਾਤ ਨੂੰ ਤੈਨਾਤ ਸੀਗੀਆਂ। ਕੋਈ ਫੈਮਿਲੀ ਨਿਊ ਇਅਰ ਮਨਾਉਣ ਜਾ ਰਹੀ ਹੈ ਤੇ ਲੇਡੀ ਵਾਈਫਸ ਹੋ ਗਈ, ਸਾਡੀ ਭੈਣਾਂ ਹੋ ਗਈ, ਉਹਨਾਂ ਨੂੰ ਦੇਖ, ਫੈਲੋ ਲੇਡੀ ਆਫਸਰਸ ਨੂੰ ਦੇਖ ਕੇ ਇੱਕ ਸੈਂਸ ਆਫ ਸਿਕਿਉਰਿਟੀ ਹੁੰਦੀ ਹੈ। So it is all about ਕਿ ਪਰਸੈਪਸ਼ਨ ਕੀ ਹੈ ਪਬਲਿਕ ਦੀ, ਤੇ ਪਰਸੈਪਸ਼ਨ ਤਾਂ ਹੀ ਪਬਲਿਕ ਦੀ ਸਹੀ ਬਣਦੀ ਹੈ ਜਦ ਉਹ ਰੋਡ ਤੇ ਜਾਂਦੇ ਹੋਏ ਕਿਸੇ ਪੁਲਿਸ ਮੁਲਾਜ਼ਮ ਨੂੰ ਦੇਖਣ ਤੇ ਉਹਦੀ ਐਕਟੀਵਿਟੀ ਨੂੰ ਦੇਖਣ ਕਿ ਉਹ ਐਕਟਿਵ ਹੈ ਤੇ ਐਕਟਿਵਲੀ ਟ੍ਰੈਫਿਕ ਮੈਨੇਜ ਕਰ ਰਿਹਾ ਹੈ, ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹਨਾਂ ਨੂੰ ਗਾਈਡ ਕਰ ਰਿਹਾ ਹੈ।
ਇੱਕ ਚੀਜ਼ ਇਹ ਵੀ ਲੋਕਾਂ ਦੀ ਕਈ ਵਾਰ ਸਾਹਮਣੇ ਆਉਂਦੀ ਕਿ ਕੁਝ ਘਟਨਾਵਾਂ ਦੇ ਵਿੱਚ ਕਹਿੰਦੇ ਨੇ ਕਿ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ ਤਾਂ ਦੇਰੀ ਹੋ ਜਾਂਦੀ ਥੋੜੀ, ਉਸ ਨੂੰ ਲੈ ਕੇ ਫਾਸਟ ਕੀਤਾ ਸਿਸਟਮ?
ਸਿਸਟਮ ਫਾਸਟ ਹੋਊਗਾ ਜੀ, ਤੇ ਜਿਹੜਾ ਰਿਸਪੌਂਸ ਟਾਈਮ ਹੈ, ਤਾਂ ਹੀ ERS launch ਕੀਤਾ, emergency response system. Response time ਜਿਹੜਾ ਹੈ ਉਹ ਐਟ ਆਲ ਕਾਸਟ 50% ਆਪਾਂ ਡਿਕਰੀਜ਼ ਕਰ ਦੇਂਗੇ, ਔਰ ਡਿਕਰੀਜ਼ ਹੋਗਾ ਹੀ ਤਬ ਜਦ ਰੋਡ ਜਿਹੜੀ ਹੈ ਉਹਦਾ ਜਾਮ ਨਹੀਂ ਹੋਗਾ।
ਅੱਛਾ, ਇੱਕ ਹੋਰ ਇੰਪੋਰਟੈਂਟ ਸਵਾਲ ਹੈ, ਜਿਵੇਂ ਤੁਸੀਂ ਵੈਸੇ ਤਾਂ ਜ਼ਿਕਰ ਕਰ ਹੀ ਦਿੱਤਾ ਹੈ ਕਿ ਲੁੱਟਾਂ ਖੋਹਾਂ, ਸਨੈਚਿੰਗ, ਇਹਨਾਂ ਚੀਜ਼ਾਂ ਤੋਂ ਬੜਾ ਲੋਕ ਇਸ ਵੇਲੇ ਡਰੇ ਹੋਏ ਨੇ, ਅਨਸੇਫ ਮਹਿਸੂਸ ਕਰਦੇ ਨੇ। ਇਹ ਟਰੈਕ ਹੋ ਰਹੇ ਨੇ ਲੋਕ, ਹੈ ਕੌਣ?
ਇਹ ਟਰੈਕ ਹੁੰਦੇ ਹੈ, ਕੁਝ ਕ੍ਰੋਨਿਕ ਹੁੰਦੇ ਹੈ, ਜੇਲ੍ਹ ਤੋਂ ਬਾਹਰ ਆਉਂਦੇ ਹੈ, ਫਿਰ ਦੁਬਾਰਾ ਕਰਦੇ ਹੈ, ਆਇਡੈਂਟੀਫਾਈਡ ਹੈ। ਤੇ ਇਹ ਸੈਕੰਡ ਫੇਜ਼ 'ਚ ਇਹ ਜਿਹੜਾ ਸੇਫ ਸਿਟੀ ਦਾ ਪ੍ਰੋਜੈਕਟ ਹੈ, ਉਹ ਸੈਕੰਡ ਫੇਜ਼ 'ਚ ਆਪਾਂ ਇਹਨੂੰ ਵੀ ਲਾਂਚ ਕਰਨਾ ਹੈ।
ਕਿੰਨੇ ਸਮੇਂ ਤੱਕ ਕਹਿ ਸਕਦੇ ਹਾਂ ਕਿ ਲੋਕ ਅਨਸੇਫ ਬਿਲਕੁਲ ਹੀ ਮਹਿਸੂਸ ਕਰਨਗੇ ਹੁਣ?
ਨਾ ਨਾ, ਹੁਣ ਅਨਸੇਫ ਦੀ ਲੋੜ ਹੀ ਨਹੀਂ ਹੈ। ਤੁਸੀਂ ਜਨਰਲ ਪਬਲਿਕ ਨਾਲ ਗੱਲ ਕਰੋ, they feel that they are safe. ਇੱਕੀ ਦੁੱਕੀ ਘਟਨਾਏਂ ਹੋ ਜਾਂਦੀਆਂ, but we need to see the broader picture of it.
ਠੀਕ ਹੈ ਸਰ, ਧੰਨਵਾਦ ਜਾਣਕਾਰੀ ਦੇਣ ਦੇ ਲਈ। ਸੋ ਇਹ ਜਲੰਧਰ ਪੁਲਿਸ ਦੇ ਵੱਲੋਂ ਪਲਾਨ ਤਿਆਰ ਕੀਤਾ ਗਿਆ, ਤਾਂ ਫੇਜ਼ ਵਾਈਜ਼ ਜਿਹੜਾ ਇਹ ਸਾਰਾ ਪਲਾਨ ਇੰਪਲੀਮੈਂਟ ਕੀਤਾ ਜਾਵੇਗਾ, ਤਾਂ ਜਿਹੜੇ ਲੋਕ ਲੁੱਟਾਂ ਖੋਹਾਂ ਕਰਦੇ ਸੀਗੇ ਉਹਨਾਂ ਦੇ ਉੱਪਰ ਕਿਵੇਂ ਨੱਥ ਪਾਉਣੀ ਆ ਜਾਂ ਟ੍ਰੈਫਿਕ ਸਿਸਟਮ ਨੂੰ ਕਿਵੇਂ ਸੁਧਾਰਨਾ, ਤਾਂ ਸਾਰਾ ਪਲਾਨ ਜਲੰਧਰ ਪੁਲਿਸ ਦੇ ਵੱਲੋਂ ਤਿਆਰ ਕਰ ਲਿਆ ਗਿਆ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।